ਇਹ ਬਹੁਤ ਹੀ ਟੇਸਟੀ ਮਿਠਾਈ ਜੇ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਤੁਸੀਂ ਵਾਰ-ਵਾਰ ਬਣਾਓਗੇ, ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਕੁਛ ਵੀ ਇਹਦੇ ਵਿੱਚ ਤੁਹਾਡੀ ਮਿਹਨਤ ਨਹੀਂ ਹੋਊਗੀ। ਸਭ ਤੋਂ ਪਹਿਲਾਂ ਆਪਾਂ ਅੱਧਾ ਲੀਟਰ ਹੈ ਜਿਹੜਾ ਉਹ ਦੁੱਧ ਲੈਣਾ ਅਤੇ ਉਹਨੂੰ ਜਿਹੜਾ ਚੰਗੀ ਤਰ੍ਹਾਂ ਉਬਾਲ ਲੈਣਾ। ਸਿਰਫ ਘਰੇ ਪਈਆਂ ਚੀਜ਼ਾਂ ਨਾਲ ਹੀ ਇਹਨੂੰ ਆਪਾਂ ਬਣਾ ਸਕਦੇ ਹਾਂ। ਹੁਣ ਆਪਾਂ ਜਿਹੜੇ ਕੁਛ ਬ੍ਰੈਡ ਲਏ ਆ ਤਾਂ ਉਹਨਾਂ ਦੀਆਂ ਜਿਹੜੀਆਂ ਬਰਾਊਨ ਕੰਨੀਆਂ ਹੁੰਦੀਆਂ, ਉਹ ਆਪਾਂ ਉਤਾਰ ਦੇਣੀਆਂ ਇੱਦਾਂ ਚਾਕੂ ਦੇ ਨਾਲ ਕੱਟ ਕੱਟ ਕੇ। ਜਿਹੜੀਆਂ ਵੀ ਬਰਾਊਨ ਜਿਹੀਆਂ ਕੰਨੀਆਂ ਹੁੰਦੀਆਂ, ਸਾਈਡਾਂ ਤੋਂ ਉਤਾਰ ਦੇਣੀਆਂ, ਉਹ ਵੀ ਯੂਜ਼ ਦੇ ਵਿੱਚ ਆ ਜਾਂਦੀਆਂ ਬਾਅਦ ਵਿੱਚ, ਇਹਦਾ ਪ੍ਰਸ਼ਾਦ ਵੀ ਬਣ ਜਾਂਦਾ, ਬਹੁਤ ਟੇਸਟੀ ਬਣਦਾ। ਅਤੇ ਇਹ ਕੰਨੀਆਂ ਉਤਾਰ ਕੇ ਸਾਰੇ ਬ੍ਰੈਡਸ ਦੀਆਂ ਰੱਖ ਲੈਣੀਆਂ। ਇੱਕ ਬ੍ਰੈਡ ਦਾ ਆਪਾਂ ਜਿਵੇਂ ਭੋਰ ਕੇ ਇਹਦੇ ਵਿੱਚ ਹੀ ਪਾ ਦੇਣਾ ਅਤੇ ਬਾਕੀ ਬ੍ਰੈਡ ਆ ਜਿਹੜੇ ਉਹ ਆਪਾਂ ਪੀਸਿਸ ਦੇ ਵਿੱਚ ਆ ਜਿਹੜੇ ਉਹ ਕੱਟ ਲੈਣੇ ਆ, ਅਲੱਗ-ਅਲੱਗ ਉਹਨਾਂ ਦੇ ਪੀਸ ਕਰ ਲੈਂਦੇ ਆ। ਇੱਦਾਂ ਪਹਿਲਾਂ ਸਾਰਿਆਂ ਦੀਆਂ ਕੰਨੀਆਂ ਜਿਹੜੀਆਂ ਉਹ ਉਤਾਰ ਦੇਣੀਆਂ। ਦੁੱਧ ਨੂੰ ਉਬਾਲਾ ਆ ਗਿਆ। ਉਬਾਲਾ ਆਉਣ 'ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹਦੇ ਵਿੱਚ ਖੰਡ ਪਾਵਾਂਗੇ ਮਿੱਠੇ ਦੇ ਲਈ ਹੈ ਜਿਹੜੀ, ਉਹ ਅੱਧਾ ਲੀਟਰ ਦੁੱਧ ਦੇ ਵਿੱਚ ਆ ਜਿਹੜੀ ਅੱਧੀ ਕੌਲੀ ਤੋਂ ਘੱਟ ਥੋੜ੍ਹੀ ਜਿਹੀ ਜਿਹੜੀ ਉਹ ਖੰਡ ਪਾਵਾਂਗੇ। ਬਦਾਮ ਅਤੇ ਜਿਹੜੇ ਪਿਸਤੇ ਉਹਨਾਂ ਨੂੰ ਆਪਾਂ ਕੁੱਟ ਕੇ ਜਿਹੜਾ ਉਹ ਰੱਖ ਲੈਣਾ। ਕੁੱਟ ਕੇ ਜਿਹੜਾ ਫਿਰ ਇਸੇ ਦੁੱਧ ਦੇ ਵਿੱਚ ਜਿਹੜਾ ਬਦਾਮ ਅਤੇ ਪਿਸਤੇ ਜਿਹੜੇ ਉਹ ਬਰੀਕ ਕਰਕੇ, ਕਾਜੂ ਬਦਾਮ ਵੀ ਤੁਸੀਂ ਪਾ ਸਕਦੇ ਆ, ਬਰੀਕ ਕਰਕੇ ਜਿਹੜਾ ਇਹ ਦੁੱਧ ਦੇ ਵਿੱਚ ਪਾ ਦੇਣਾ। ਪਹਿਲਾਂ ਦੁੱਧ ਲਿਆ, ਫਿਰ ਖੰਡ ਪਾਈ ਅਤੇ ਫਿਰ ਇਹ ਜਿਹੜੇ ਪਿਸਤੇ ਬਦਾਮ ਜਿਹੜੇ ਆਪਾਂ ਬਰੀਕ ਕੱਟੇ ਵੇ ਸੀ, ਕੁੱਟੇ ਵੇ ਸੀ, ਉਹ ਪਾਏ ਆ। ਅਤੇ ਇੱਕ ਬ੍ਰੈਡ ਆ ਜਿਹੜਾ ਉਹ ਆਪਾਂ ਚੂਰ ਕੇ ਜਾਂ ਦੋ ਬ੍ਰੈਡ ਆ ਜਿਹੜੇ ਚੂਰ ਕੇ, ਕੰਨੀਆਂ ਉਤਾਰ ਕੇ ਆਪਾਂ ਉਹ ਜਿਹੜੇ ਇਹਦੇ ਵਿੱਚ ਪਾ ਦੇਣੇ ਆ, ਇਹਨੂੰ ਸੰਘਣਾ ਕਰਨ ਦੇ ਲਈ, ਕਿਉਂਕਿ ਫਿਰ ਇਹ ਰਬੜੀ ਜਿਹੀ ਬਣ ਜੂਗੀ। ਜਿੱਦਾਂ ਰਬੜੀ ਹੁੰਦੀ ਹੈ, ਰਬੜੀ ਖੀਰ ਹੁੰਦੀ ਹੈ, ਉੱਦਾਂ ਬਿਲਕੁਲ ਇਹ ਬ੍ਰੈਡ ਦੇ ਚੂਰੇ ਦੇ ਨਾਲ ਆ ਜਿਹੜੀ ਇਹ ਬਣ ਜਾਂਦੀ ਹੈ। ਪਰ ਇੱਥੇ ਹੀ ਕੰਮ ਜਿਹੜਾ ਉਹ ਖਤਮ ਨਹੀਂ ਹੁੰਦਾ। ਇਹਨੂੰ ਆਪਾਂ ਬਹੁਤ ਹੀ ਜਿਹੜੀ ਟੇਸਟੀ ਮਿਠਾਈ ਹੈ ਜਿਹੜੀ ਬਣਾਵਾਂਗੇ। ਇਸ ਤਰ੍ਹਾਂ ਚੂਰ ਕੇ ਬਿਲਕੁਲ ਬਰੀਕ ਹੈ ਜਿਹੜਾ ਇਹ ਕਰਕੇ ਤੁਸੀਂ ਇਹਨੂੰ ਇਹਦੇ ਵਿੱਚ ਜਿਹੜਾ ਉਹ ਪਾਉਣਾ ਇਸ ਤਰ੍ਹਾਂ। ਇਸ ਤੋਂ ਬਾਅਦ ਜਿਹੜਾ ਕੋਈ ਫੂਡ ਕਲਰ ਜੇ ਘਰ ਹੈਗਾ ਤਾਂ ਕੋਈ ਐਡ ਕਰ ਦਿਓ, ਜਿਵੇਂ ਲੱਡੂ ਵਾਲਾ ਰੰਗ ਹੁੰਦਾ ਉਹ ਵੀ ਕਰ ਸਕਦੇ ਆ, ਇਹ ਜਲੇਬੀਆਂ ਵਾਲਾ ਰੰਗ ਇਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਪਾ ਸਕਦੇ, ਜਿੱਦਾਂ ਦਾ ਤੁਹਾਨੂੰ ਕਲਰ ਪਸੰਦ ਆ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਨਾ ਵੀ ਪਾਉਣਾ ਚਾਹੋ ਕਲਰ ਤਾਂ ਤੁਸੀਂ ਨਹੀਂ ਵੀ ਪਾ ਸਕਦੇ। ਜੇ ਘਰ ਹੈਗਾ ਤਾਂ ਤੁਸੀਂ ਇਹ ਕਲਰ ਆ ਜਿਹੜਾ ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਇਹਨੂੰ ਸੰਘਣਾ ਕਰ ਲੈਣਾ, ਉਬਾਲਾ ਦੇਣਾ ਚੰਗੀ ਤਰ੍ਹਾਂ ਅਤੇ ਹਿਲਾਉਂਦੇ ਰਹਿਣਾ। ਬਿਲਕੁਲ ਇਹ ਖੋਏ ਵਾਂਗੂ ਬਣ ਜੂਗਾ, ਜਿਵੇਂ ਮਿਲਕ ਬਦਾਮ ਹੁੰਦਾ ਉੱਦਾਂ ਦਾ ਇਹਨਾਂ ਦਾ ਟੈਕਸਚਰ ਆ ਜਿਹੜਾ ਉਹ ਬਣ ਜੂਗਾ। ਮੈਂ ਵੀਰਪਾਲ ਕੌਰ ਸੇਖੋਂ ਜੈਤੋ, ਤੁਸੀਂ ਜੁੜੇ ਆ ਸਾਡੇ ਪੇਜ ਤੇ ਸਾਡੇ ਚੈਨਲ ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਮੈਂ ਤੁਹਾਡੇ ਲਈ <laughs> ਬਹੁਤ ਸੌਖੀਆਂ ਸੌਖੀਆਂ ਡਿਸ਼ਿਜ਼ ਲੈ ਕੇ ਆਉਂਦੀ ਰਹਿੰਦੀ ਹਾਂ। ਹੁਣ ਮੈਂ ਇੱਕ ਚਮਚਾ ਜਿਹੜਾ ਉਹ ਮੈਂ ਸੁੱਕੇ ਦੁੱਧ ਦਾ ਪਾਇਆ। ਸੁੱਕਾ ਦੁੱਧ ਹੈਗਾ ਤਾਂ ਪਾ ਸਕਦੇ ਹਾਂ, ਨਹੀਂ ਤਾਂ ਕੋਈ ਗੱਲ ਨਹੀਂ। ਇਹ ਤਾਂ ਜਦੋਂ ਬ੍ਰੈਡ ਦਾ ਚੂਰਾ ਪਾ ਦਿੰਦੇ ਹਾਂ ਅਤੇ ਜਿਹੜਾ ਆਪਣਾ ਪੇਸਟ ਆ ਉਹ ਬਹੁਤ ਸੰਘਣਾ ਹੋ ਜਾਂਦਾ। ਬਸ ਇਹਨੂੰ ਆਪਾਂ ਸੰਘਣਾ ਹੀ ਇੱਦਾਂ ਬਣਾਉਣਾ ਹੁੰਦਾ ਵੀ ਬਿਲਕੁਲ ਇਹ ਰਬੜੀ ਜਿਹੀ ਲੱਗੇ, ਖੀਰ ਵਾਂਗੂ ਇਹਨੇ ਜਿਹੜਾ ਹੈਗਾ ਉਹ ਬਣ ਜਾਣਾ ਹੁੰਦਾ। ਅਤੇ ਬਾਅਦ ਵਿੱਚ ਆਪਾਂ ਇਹਨੂੰ ਠੰਡਾ ਕਰ ਲਾਂਗੇ, ਥੋੜ੍ਹਾ ਟਾਈਮ ਗੈਸ ਆ ਜਿਹੜਾ ਬੰਦ ਕਰਕੇ ਇਹਨੂੰ ਠੰਡਾ ਕਰ ਲਾਂਗੇ। ਅਤੇ ਇੱਧਰ ਜਿਹੜੇ ਬ੍ਰੈਡ ਆ ਉਹਦੇ ਆਪਾਂ ਪੀਸਿਸ ਬਣਾ ਲੈਣੇ ਆ, ਇੱਦਾਂ ਦੋ ਦੋ ਪੀਸ ਕਰ ਲਓ, ਚਾਰ ਚਾਰ ਕਰ ਲਓ, ਅਤੇ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਇੱਦਾਂ ਰੱਖ ਲੈਣਾ, ਇਸ ਤਰ੍ਹਾਂ ਟਿਕਾ ਲੈਣਾ। ਬਿਲਕੁਲ ਬਹੁਤ ਹੀ ਇਹ ਟੇਸਟੀ ਮਿਠਾਈ ਬਣਦੀ ਆ, ਰਸ ਮਲਾਈ ਨਾਲੋਂ ਕਿਤੇ ਜ਼ਿਆਦਾ ਟੇਸਟੀ।
ਬਹੁਤ ਟੇਸਟੀ ਬਣੇਗੀ ਤੇ ਇਹ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਨਾ। ਜਦੋਂ ਕਦੇ ਵੀ ਬਾਹਲਾ ਮਿੱਠਾ ਖਾਣ ਦਾ ਦਿਲ ਕਰੇ ਤਾਂ ਇਹਨੂੰ ਬਣਾ ਸਕਦੇ ਆ। ਇੱਕ ਤਾਂ ਇਹਦੇ ਵਿੱਚ ਮਿਹਨਤ ਘੱਟ ਆ ਤੇ ਦੂਜਾ ਜਿਹੜਾ ਇਹਦਾ ਟੇਸਟ ਆ ਉਹ ਲਾਜਵਾਬ ਆ। ਜਿਹੜੀਆਂ ਬਾਜ਼ਾਰ ਵਾਲੀਆਂ ਮਿਠਾਈਆਂ ਉਹ ਖਾਣੀਆਂ ਭੁੱਲ ਜਾਓਗੇ ਤੇ ਬਹੁਤ ਟੇਸਟੀ ਜਿਹੜਾ ਇਹਨੇ ਬਣ ਕੇ ਤਿਆਰ ਹੋਣਾ। ਹੁਣ ਜਦੋਂ ਇਹਨੂੰ ਆਪਾਂ ਗੈਸ ਨੂੰ ਬੰਦ ਕਰਕੇ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲੈਣਾ। ਬੱਚਿਆਂ ਨੂੰ ਇਹ ਚੀਜ਼ਾਂ ਜਿਹੜੀਆਂ ਬਹੁਤ ਪਸੰਦ ਆਉਂਦੀਆਂ, ਆਪਣੇ ਬੱਚਿਆਂ ਨੂੰ ਵੀ ਜਿਹੜਾ ਬਣਾ ਕੇ ਉਹ ਖਵਾ ਸਕਦੇ ਆ। ਹੁਣ ਇੱਕ ਲੇਅਰ ਤੋਂ ਬਾਅਦ ਆ ਜਿਹੜਾ ਇਹ ਆਪਾਂ ਰਬੜੀ ਜਿਹੀ ਤਿਆਰ ਕੀਤੀ ਹੈ, ਪੇਸਟ ਤਿਆਰ ਕੀਤਾ, ਇੱਕ ਲੇਅਰ ਦੇ ਉੱਪਰ ਆ ਜਿਹੜਾ ਇਹਨੂੰ ਇਹ ਲਗਾ ਦੇਣਾ। ਇੱਕ ਬ੍ਰੈਡ ਦੀ ਲੇਅਰ ਹੋਰ ਲਗਾਵਾਂਗੇ ਤੇ ਜਿਹੜਾ ਬਾਕੀ ਦਾ ਜਿਹੜਾ ਆਪਣਾ ਪੇਸਟ ਇਹ ਬਚਿਆ ਹੈਗਾ ਉਹਨੂੰ ਇਹਦੇ ਵਿੱਚ ਪਾ ਲਾਂਗੇ। ਇਹਦਾ ਚੰਗੀ ਤਰ੍ਹਾਂ ਤੁਸੀਂ ਇਹਨੂੰ ਉੱਪਰ ਆ ਜਿਹੜਾ ਬਿਲਕੁਲ ਵੀ ਬ੍ਰੈਡ ਆ ਦਿਖਣਾ ਨਹੀਂ ਚਾਹੀਦਾ, ਚੰਗੀ ਤਰ੍ਹਾਂ ਇਹਨੂੰ ਉੱਪਰੋਂ ਇੱਦਾਂ ਲਗਾ ਦੇਣਾ, ਚਮਚੇ ਦੇ ਨਾਲ ਲਗਾ ਲਓ। ਬਸ ਇਹ ਥੋੜ੍ਹਾ ਜਿਹਾ ਠੰਡਾ ਕਰ ਲੈਣਾ ਹੁੰਦਾ। ਮੈਂ ਠੰਡਾ ਤਾਂ ਕਰ ਰਹੀ ਹਾਂ ਕਿਉਂਕਿ ਮੇਰੇ ਕੋਲ ਪਲਾਸਟਿਕ ਦਾ ਬਰਤਨ ਸੀ। ਜੇ ਤੁਹਾਡੇ ਕੋਲ ਕੱਚ ਦਾ ਬਰਤਨ ਆ, ਫਿਰ ਤੁਸੀਂ ਇੱਦਾਂ ਗਰਮ ਗਰਮ ਵੀ ਜਲਦੀ ਜਲਦੀ ਲਗਾ ਸਕਦੇ ਆ। ਹੁਣ ਆਪਾਂ ਇੱਕ ਜਿਹੜੀ ਲੇਅਰ ਆ, ਕੱਟੇ ਹੋਏ ਪੀਸਿਸ ਦੇ ਬ੍ਰੈਡ ਸੀਗੇ ਜਿਹੜੇ ਪੀਸਾਂ 'ਚ ਕੱਟ ਕੇ ਰੱਖੇ ਸੀ ਬ੍ਰੈਡ, ਇੱਕ ਲੇਅਰ ਆ ਜਿਹੜੀ ਹੋਰ ਉਹਦੇ ਉੱਪਰ ਦੀ ਜਿਹੜੀ ਲਗਾ ਰਹੀ ਹਾਂ। ਤੇ ਹੁਣ ਜਿਹੜਾ ਇਹ ਬਚਿਆ ਹੋਇਆ ਆਪਣਾ ਟੇਸਟੀ ਰਬੜੀ ਹੈਗਾ, ਇਹਦੇ ਉੱਪਰ ਦੀ ਇੱਕ ਲੇਅਰ ਆ ਜਿਹੜੀ ਆਪਾਂ ਹੋਰ ਪਾ ਦੇਣੀ ਹੈ। ਤਾਂ ਚੰਗੀ ਤਰ੍ਹਾਂ ਲਗਾ ਲਿਆ ਤੇ ਹੁਣ ਇਹਨੂੰ ਉੱਪਰੋਂ ਬਿਲਕੁਲ ਇਹਦਾ ਬਹੁਤ ਸੋਹਣਾ ਜਿਹੜਾ ਇਹਦਾ ਟੈਕਸਚਰ ਵੀ ਦੇਖੋ ਬਹੁਤ ਸੋਹਣਾ ਲੱਗ ਰਿਹਾ ਦੇਖਣ 'ਚ, ਇਹਦਾ ਕਲਰ ਹੀ ਸੋਹਣਾ ਆਇਆ। ਅਗਰ ਇਹਦੇ ਵਿੱਚ ਆਪਾਂ ਕਲਰ ਵੀ ਨਾ ਪਾਈਏ ਨਾ, ਤੁਹਾਡੇ ਕੋਲ ਘਰੇ ਕੋਈ ਕਲਰ ਨਹੀਂ ਹੈਗਾ, ਤਾਂ ਵੀ ਇਹਦਾ ਟੇਸਟ 'ਚ ਕੋਈ ਫਰਕ ਨਹੀਂ ਹੋਊਗਾ। ਥੋੜ੍ਹਾ ਜਿਹਾ ਇਹਦੀ ਲੁੱਕ ਆ ਜਿਹੜੀ ਉਹ ਕਰੀਮੀ ਜਿਹੀ ਹੋ ਜਾਊਗੀ ਤੇ ਬਟ ਇਹਦੀ ਟੇਸਟ ਆ ਜਿਹੜਾ ਉਹ ਬਹੁਤ ਵਧੀਆ ਆਊਗਾ। ਤੇ ਇੱਕ ਵਾਰੀ ਜੇ ਤੁਸੀਂ ਬਣਾ ਲਿਆ, ਤੁਸੀਂ ਵੀ ਬੱਚੇ ਵੀ ਸਾਰੇ ਵਾਰ-ਵਾਰ ਬਣਾ ਕੇ ਖਵਾਓਗੇ। ਜੇ ਕੋਈ ਰਿਸ਼ਤੇਦਾਰ ਵੀ ਆਉਣ ਵਾਲਾ, ਘਰ ਕੋਈ ਮਿਠਾਈ ਨਹੀਂ ਹੈਗੀ, ਤਾਂ ਰਿਸ਼ਤੇਦਾਰਾਂ ਨੂੰ ਵੀ ਖਵਾ ਸਕਦੇ ਹਾਂ। ਹੁਣ ਥੋੜ੍ਹਾ ਜਿਹਾ ਇਹਦੇ ਉੱਪਰ ਮੈਂ ਪੇਸਟ ਪਾ ਰਹੀ ਹਾਂ, ਤੁਸੀਂ ਪਾ ਸਕਦੇ, ਨਟਸ ਪਾ ਸਕਦੇ ਆ। ਤੇ ਥੋੜ੍ਹੇ ਟਾਈਮ ਲਈ ਜਿਹੜਾ ਇਹ 5-10 ਮਿੰਟ ਲਈ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ। ਫਿਰ ਇਹਨੂੰ ਕੱਢ ਕੇ ਜਦੋਂ ਤੁਸੀਂ ਠੰਡਾ ਠੰਡਾ ਖਾਓਗੇ ਤੇ ਇਹਨੂੰ ਇੱਦਾਂ ਕੱਟ ਲੈਣਾ, ਪੀਸਿਸ ਬਣਾ ਲੈਣੇ ਆ ਇੱਦਾਂ, ਤੇ ਚੰਗੀ ਤਰ੍ਹਾਂ ਸੈੱਟ ਹੋ ਜਾਂਦਾ ਤੇ ਬਿਲਕੁਲ ਇਹ ਮੂੰਹ ਦੇ ਵਿੱਚ ਜਿਹੜੀ ਉਹ ਘੁਲ ਜਾਣ ਵਾਲੀ ਇੱਕ ਮਿਠਾਈ ਆ ਤੇ ਬਹੁਤ ਹੀ ਟੇਸਟੀ। ਜਿਹਨੂੰ ਵੀ ਖਵਾਓਗੇ ਤੇ ਉਹ ਪੁੱਛੂਗਾ ਜ਼ਰੂਰ ਵੀ ਇਹ ਤੁਸੀਂ ਕਿਵੇਂ ਬਣਾਈ ਆ, ਬਹੁਤ ਟੇਸਟੀ ਹੈ। ਜਦੋਂ ਵੀ ਕਦੇ ਜ਼ਿਆਦਾ ਮਿੱਠਾ ਖਾਣ ਦਾ ਦਿਲ ਕਰੇ ਵੀ ਬਾਜ਼ਾਰੋਂ ਰਸ ਮਲਾਈ ਲਿਆ ਕੇ ਖਾਧੀ ਜਾਵੇ, ਤਾਂ ਉਦੋਂ ਤੁਸੀਂ ਇਹਨੂੰ ਬਣਾ ਕੇ ਆ ਜਿਹੜਾ ਉਹ ਘਰੇ ਜ਼ਰੂਰ ਖਾਣਾ। ਇਹਦਾ ਕਲਰ ਟੈਕਸਚਰ ਆ ਦੇਖੋ ਉਹ ਵੀ ਬਹੁਤ ਵਧੀਆ ਆ ਰਿਹਾ। ਜੇ ਤੁਸੀਂ ਖਾਓਗੇ ਇਹ ਤੁਹਾਨੂੰ ਖਾ ਕੇ ਦੱਸਣਗੇ ਤੇ ਖਾ ਕੇ ਵੀ ਇਹ ਜਿਹੜਾ ਇਹ ਬਹੁਤ ਵਧੀਆ ਆਉਂਦਾ। ਬੱਚਿਆਂ ਲਈ, ਬਜ਼ੁਰਗਾਂ ਲਈ, ਕੋਈ ਵੀ ਇਹ ਖਾ ਸਕਦਾ। ਜ਼ਰੂਰ ਬਣਾ ਕੇ ਖਾਣੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਜਿਹੜੇ ਵੀ ਵੀਡੀਓ ਦੇ ਲਾਸਟ ਤੱਕ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾ ਵੀ ਸਪੋਰਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ ਜਿਹੜੀਆਂ ਭੇਜਦੀਆਂ ਕਮੈਂਟਾਂ 'ਚ, ਉਹਨਾਂ ਨੂੰ ਸੂਟ ਆ ਜਿਹੜੇ ਦੋ ਭੇਜੇ ਜਾਣਗੇ।